ਮੇਰਾ ਬਾਈ ਮੈਡੀਕਲ ਸਟੋਰ ਆ, ਫਾਰਮੇਸੀ ਰੇਲਵੇ ਰੋਡ 'ਤੇ, ਡਾਕਟਰ ਆਸਾਨੰਦ ਭਗਤ ਡਾਕਟਰ ਨਵੀਨ ਅਰੋੜਾ ਨਾ।
ਕੇ ਲੀਗੇ ਕੱਢ ਕੇ ਉੱਥੇ ਰੱਖ ਦੇ, ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਾ ਕੀ ਚੀਜ਼ ਆ ਦੇਖੋ।
ਆ ਚਾਂਦੀ ਦੇ ਗਲਾਸ ਆ।
ਖੁੱਲੇ ਹੁੰਦੇ ਤਾਂ ਸਾਡਾ ਜਾਨੀ ਨੁਕਸਾਨ ਹੋ ਸਕਦਾ।
ਜਾਨੀ ਨੁਕਸਾਨ ਹੋਣਾ ਸੀ।
ਸਾਨੂੰ ਹੁਣ ਵੀ ਖਤਰਾ ਹੈ, ਸਾਨੂੰ ਹੁਣ ਵੀ ਖੋਟ ਲਫਾਤੀ ਸੀ।
ਨਹੀਂ, ਪਰ ਹੁਣ ਜਿੱਦਾਂ ਦੋ ਬਜ਼ੁਰਗ ਇੱਥੇ ਰਹਿੰਦੇ ਆ।
ਐਸ ਅਲਮਾਰੀ ਦੇ ਵਿੱਚੋਂ ਸਾਰਾ ਕੁਝ ਕੱਢ ਕੇ ਕੱਢ ਕੇ ਕਰਾ ਕੇ ਲੈ ਐਸ ਅਲਮਾਰੀ।
ਹਾਂਜੀ ਹਾਂਜੀ। ਅੱਲਾ
ਵਿਜੇ ਲਿਆ ਮਾਈਕ ਤਾਂ ਬਾਹਰੋਂ ਸ਼ੁਰੂ ਕਰੋ।
ਕ- ਕਮਰਾ ਇੱਧਰ ਵੀ ਫੋਲਾ ਫਾਲੀ ਕੀਤੀ ਉਹਨਾਂ ਨੇ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ। ਤੁਸੀਂ ਮਤਲਬ ਦੋ ਤਿੰਨ ਦਿਨ ਬਾਅਦ ਇੱਥੇ ਗੇੜਾ ਮਾਰ ਲੈਂਦੇ ਆ।
ਦੋ ਤਿੰਨ ਦਿਨ ਅਸੀਂ ਇੱਥੇ ਸਫਾਈਆਂ ਕਰਾਉਂਦੇ ਰਹੇ ਹਾਂ ਸ਼ੁੱਕਰਵਾਰ।
ਆਪਣੀ ਵੱਲੋਂ ਐਦਾਂ ਖਾਨੇ ਖੂਨੇ ਅਲਮਾਰੀਆਂ ਦੇਖੋ ਇੱਧਰ। ਆਹ ਲੈਪਟਾਪ ਵੀ ਕੱਢ ਕੇ ਇੱਥੇ ਸਿੱਟ ਗਏ, ਪਰ ਲੈ ਕੇ ਨਹੀਂ ਗਏ ਲੈਪਟਾਪ। ਅਲਮਾਰੀ ਆ, ਕੱਪੜੇ ਕੁਪੜੇ ਏਦਾਂ ਖਿਲਰੇ ਪਏ ਸੀ ਉਸ ਆਹ ਗਲਾਸ ਵਗੈਰਾ। ਆਪਣੀ ਵੱਲੋਂ ਹੋਰ ਵੀ ਛਾਣਬੀਣ ਕਰਨ ਦੀ ਕੋਸ਼ਿਸ਼ ਕੀਤੀ ਪਰ
ਅੰਕਲ ਜੀ, ਕੀ ਨਾਂ ਤੁਹਾਡਾ ਜੀ?
ਅਜੀਤ ਕੁਮਾਰ ਲੜੋਈਆ।
ਕੀ ਘਟਨਾ ਹੋਈ ਹੈ ਇੱਥੇ ਜੀ?
ਬਸ ਸਾਡੇ ਅਸੀਂ ਸਾਨੂੰ ਅਸੀਂ ਹਫਤਾ ਹੋ ਗਿਆ ਇੱਥੇ ਆਏ ਹਾਂ, ਢਾਈ ਸਾਲ ਬਾਹਰੋਂ ਆਏ, ਕੈਨੇਡਾ ਤੋਂ ਆਏ ਹਾਂ, ਢਾਈ ਸਾਲ ਹੋ ਗਏ ਆ।
ਬਾਹਰੋਂ ਆਏ ਜੀ? ਜੀ।
ਅਸੀਂ ਦੋ ਦਿਨ ਸਫਾਈਆਂ ਇੱਥੇ ਕਰਾਉਂਦੇ ਰਹੇ ਹਾਂ, ਲੋਕ ਲਾ ਕੇ ਜਾਂਦੇ ਰਹੇ ਹਾਂ।
ਸਾਰਾ ਕੁਝ
ਜੀ।
ਤੀਸਰੇ ਦਿਨ ਸਫਾਈ ਕਰਾਈ, ਛੇ ਵਜੇ ਸਫਾਈ ਕਰਾ ਕੇ ਅਸੀਂ ਚਲੇ ਗਏ ਹਾਂ। ਸ਼ੁੱਕਰਵਾਰ ਰਾਤ ਨੂੰ ਇਹ ਘਟਨਾ ਹੋਈ ਆ। ਸ਼ਨੀਵਾਰ ਜਾਂ ਸਵੇਰੇ ਅਸੀਂ ਆਏ ਬਾਰਾਂ ਵਜੇ ਸਫਾਈ ਕਰਾਉਣ, ਤਾਂ ਤਾਲੇ ਸਾਰੇ ਟੁੱਟੇ ਪਏ ਸੀ, ਅਲਮਾਰੀਆਂ ਸਾਰੀਆਂ ਤੋੜੀਆਂ ਪਈਆਂ ਸੀ।
ਕੀ ਸਮਾਨ ਕੀ ਕੀ ਚੋਰੀ ਹੋਇਆ ਜੀ ਇੱਥੋਂ?
ਸਮਾਨ ਬਸ ਦੋ ਚੂੜੀਆਂ ਸੀਗੀਆਂ, ਇੱਕ ਇੱਕ ਚੈਨ ਸੀਗੀ, ਸੌ ਗ੍ਰਾਮ ਜੇਵਰ, ਬੱਚਿਆਂ ਦਾ ਜੇਵਰ ਸੀਗੇ, ਉਹ ਪਰਸ ਦੇ ਵਿੱਚ ਸੀ, ਉਹ ਲੈ ਗਏ ਆ।
ਸੋਨੇ ਦੀਆਂ?
ਚਾਂਦੀ
ਇੱਕ ਸਿਲੰਡਰ, Gas cylinder ਇਹ ਲੈ ਗਏ।
ਅੱਛਾ ਜੀ। ਠੀਕ ਹੈ ਜੀ। ਅਤੇ ਇੱਥੇ ਤੁਹਾਡੇ ਇੱਥੇ ਸੀ ਸੀ ਟੀ ਵੀ ਲੱਗਿਆ ਸੀ ਕੋਈ ਜੀ ਨੇੜੇ ਤੇੜੇ?
ਨਹੀਂ, ਸੀ ਸੀ ਟੀ ਕੈਮਰੇ ਨਹੀਂ ਲੱਗੇ ਹੋਏ।
ਦਰਖਾਸਤ ਵੀ ਦੇ ਦਿੱਤੀ ਪੁਲਿਸ ਦੇ ਵਿੱਚ?
ਦਰਖਾਸਤ ਦੇਤੀ S S H O ਸਾਹਿਬ ਸਿਟੀ ਨਵਾਂਸ਼ਹਿਰ ਦੇਤੀ ਹੈ।
ਕੱਲ੍ਹ ਸ਼ਨੀਵਾਰ ਦੇ।
ਕੀ ਨੁਕਸਾਨ ਕਿੰਨੇ ਕੁ ਦਾ ਹੋ ਗਿਆ ਜੀ ਅੰਦਾਜ਼ਾ?
ਨੁਕਸਾਨ ਦੇਖ ਲਓ ਤੁਸੀਂ ਵੀ, ਤੁਸੀਂ ਦੇਖ ਲਓ ਵੀ ਇਸ ਹਿਸਾਬ ਨਾਲ ਸਾਢੇ ਪੰਜ ਛੇ ਲੱਖ ਦਾ ਨੁਕਸਾਨ ਹੋ ਗਿਆ ਹੈ।
ਅੰਦਾਜ਼ਾ। ਠੀਕ ਹੈ।
ਸਾਢੇ ਪੰਜ ਛੇ ਲੱਖ ਦਾ,
ਸਾਢੇ ਪੰਜ ਛੇ ਲੱਖ ਰੁਪਏ ਨੁਕਸਾਨ ਹੋ ਗਿਆ।
ਸਾਢੇ ਪੰਜ ਛੇ ਲੱਖ ਦਾ ਨੁਕਸਾਨ ਹੋ ਗਿਆ।
ਅਤੇ ਅਤੇ ਤੁਸੀਂ ਪੁਲਿਸ ਨੂੰ ਦਰਖਾਸਤ ਦਿੱਤੀ, ਪੁਲਿਸ ਨੇ ਕੀ ਕਿਹਾ ਤੁਹਾਨੂੰ ਜੀ?
ਐਸ ਐਚ ਓ ਸਾਹਿਬ ਨੇ ਕਿਹਾ ਵੀ ਕਾਰਵਾਈ ਪੂਰੀ ਕਰਾਂਗੇ। ਉਹ ਆਣ ਕੇ ਚੈੱਕ ਕਰ ਗਏ ਆ, ਮੇਰੇ ਗੱਡੀ 'ਚ ਆਣ ਕੇ ਇੱਥੇ ਸਭ ਕੁਛ ਦੇਖ ਗਏ ਆ।
ਕੀ ਸਰ ਮੰਗ ਕੀ ਹੈ ਜੀ ਹੁਣ ਤੁਹਾਡੀ
ਮੈਂ ਮੰਗ ਇਹ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਕੀ ਆ, ਸਾਡਾ ਨੁਕਸਾਨ ਜਿਹੜਾ ਮਿਲਣਾ ਚਾਹੀਦਾ ਆ। ਬੰਦੇ ਪ- ਚੋਰ ਪਕੜਨੇ ਚਾਹੀਦੇ ਆ।
ਠੀਕ। ਠੀਕ ਹੈ ਜੀ।
ਹਾਂਜੀ।